ਹਾਂਜੀ ਬਾਈ ਮਿੱਤਰੋ, ਤੇ ਅੱਜ ਨਿਕਲੀ ਆ ਧੁੱਪ ਪੂਰੀ ਪੂਰੀਆਂ, ਸੂਰਜ ਮਾਰਦਾ ਸਿਰ ਤੇ ਲਸ਼ਕੋਰਾਂ, ਤੇ ਉਡਾਉਂਦੇ ਆ kabbotar. ਸਭ ਤੋਂ ਪਹਿਲਾਂ ਇਹਨਾਂ ਨੂੰ ਜਿਹੜਿਆਂ ਨੂੰ ਡਿਵਰਮਿੰਗ ਕਰੀ ਤੀ, ਅੱਜ ਇਹਨਾਂ ਨੂੰ ਲਾਵਾਂਗੇ ਲੱਸੀ, ਲੱਸੀ ਦੇਵਾਂਗੇ ਤੇ ਇਹਨਾਂ ਨੂੰ ਛੱਡਦੇ ਆ ਸਾਰਿਆਂ ਨੂੰ ਅੱਜ ਛਤਰੀਆਂ ਤੇ। ਸਭ ਤੋਂ ਪਹਿਲਾਂ ਛੱਡਦੇ ਆ ਸੁਲਤਾਨ ਨੂੰ। ਲੋ ਬਈ, ਇਹ ਰਹਿ ਗਿਆ ਬਸ। ਛਤਰੀ ਉੱਚੀ ਚੱਕਦੀ ਹੈ, ਬਾਕੀ ਤਾਂ ਉੱਡ ਗਏ, ਦੋ ਛੋਟੇ ਬੱਚੇ ਬੈਠ ਗਏ ਸਾਹਮਣੇ। ਛਤਰੀ ਉੱਚੀ ਚੱਕ ਦਿੰਦੇ ਆ, ਫਿਰ ਇਹਨਾਂ ਨੂੰ ਵੀ ਉਡਾਉਂਦੇ ਆ। ਤੇ ਬਾਬੇ ਇੱਧਰੋਂ ਕਾਂਤਾ ਸੁਰਖੇ ਦੋਨੋਂ ਇਹ ਉਡਾਉਂਦੇ ਆ। ਉੱਡ ਗਿਆ ਇਹ ਵੀ, ਤੇ ਸੁਰਖਾ ਵੀ ਉੱਡ ਗਿਆ। ਇੱਧਰੋਂ ਇਹ ਵੀ ਉਡਾ ਦੇਣਾ। ਹਸ਼। ਤੇ ਇਹਨਾਂ ਨੂੰ ਦਿੰਦੇ ਆ ਲੱਸੀ, ਲੱਸੀ ਘੋਲ ਲਈਏ ਥੋੜ੍ਹੀ ਜਿਹੀ ਪਤਲੀ ਕਰਕੇ। ਤੇ ਲੋ ਬਈ ਮਿੱਤਰੋ, ਲੱਸੀ ਇਹ ਪਈ ਹੈ, ਇਹਦੇ 'ਚ ਕੈਪਸੂਲ ਘੋਲਦੇ ਆਪਾਂ ਨੇ ਇੱਕ ਬਿੱਕਾ ਸੂਲ ਦਾ, ਗਰਮੀ ਵੀ ਨਿਕਲ ਜੂਗੀ ਤੇ ਚਕਣਾਈ ਹੁੰਦੀ ਹੈ ਲੱਸੀ 'ਚ, ਜਿਨ੍ਹਾਂ ਨੂੰ ਡਿਵਰਮਿੰਗ ਕਰੀ ਵੀ ਉਹਨਾਂ ਵਾਸਤੇ ਸਹੀ ਹੈ। ਤੇ ਫਿਰ ਅੱਜ ਲੱਸੀ ਦੇ ਦਾਂਗੇ, ਖਾਲੀ ਪੇਟ ਹੈ, ਤੇ ਕੱਲ੍ਹ ਨੂੰ ਉਡਾਵਾਂਗੇ ਫਿਰ ਡਿਵਰਮਿੰਗ ਵਾਲੇ kabbotar. ਤੇ ਲਓ ਬਾਈ ਮਿੱਤਰੋ, ਘੋਲ ਲਈਏ ਤੇ ਹੁਣ ਚੱਲਦੇ ਆਂ, ਕਬੂਤਰਾਂ ਨੂੰ ਦਿੰਦੇ ਆਂ ਤੇ ਜਾਲ 'ਚ ਪਾ ਦਾਂਗੇ। ਲੋ ਬਾਈ ਮਿੱਤਰੋ, ਸਰਿੰਜ ਭਰ ਲਈ ਹੈ, ਵੀਹ ਵੀਹ ਐਮ ਐਲ ਕਰਕੇ ਦਵਾਂਗੇ। ਪਹਿਲਾਂ ਸਭ ਤੋਂ ਪਹਿਲਾਂ ਇਹ ਕਬੂਤਰੀ ਨੂੰ ਦਿੰਦੇ ਆ, ਸ਼ਾਕੀ ਨੂੰ, ਤੇ ਬਾਕੀ ਫਿਰ ਇੱਕ ਇੱਕ ਕਰਕੇ ਸਾਰਿਆਂ ਨੂੰ ਉਹਨਾਂ ਨੂੰ ਦੇ ਦਾਂਗੇ, ਪੰਜਾਂ ਦੇ ਪੰਜਾਂ ਨੂੰ। ਤੇ ਦੇ ਦਈਏ, ਫਿਰ ਚੱਲਦੇ ਆ ਉੱਪਰ। ਤੇ ਹਾਂਜੀ ਬਾਈ ਮਿੱਤਰੋ, ਦੇ ਦਈਏ ਲੱਸੀ, ਤੇ ਸਿਰਿੰਜ ਇਹ ਹੈ। ਤੇ ਬੈਠੇ ਆ kabbotar, ਬਸ ਹੁਣ ਇਹਨਾਂ ਨੂੰ ਬਹਿਣ ਦੋ, ਥੋੜ੍ਹੀ ਦੇਰ ਤੱਕ ਇਹਨਾਂ ਨੂੰ ਪਾ ਦਾਂਗੇ ਜਾਲ 'ਚ, ਧੁੱਪ ਲੱਗ ਲੂਗੀ। ਤੇ ਹੁਣ ਚੱਲਦੇ ਆ, ਜਿਹੜੀ ਬਚ ਗਈ ਲੱਸੀ ਉੱਪਰ ਵਾਲੇ ਕਬੂਤਰਾਂ ਨੂੰ ਦੇ ਦਿੰਦੇ ਆ ਜਾ ਕੇ, ਉਹ ਵੀ ਹੋ ਜੂਗੇ ਓਕੇ। ਤੇ ਹੁਣ ਚੱਲਦੇ ਆ ਉੱਪਰ ਵਾਲੇ ਕਬੂਤਰਾਂ ਕੋਲੇ ਤੇ ਦੇਖਦੇ ਆ ਕੀ ਗੱਲਬਾਤ ਹੈ, ਇਹ ਉੱਪਰ ਵਾਲੇ ਕਬੂਤਰਾਂ ਨੂੰ ਦੇ ਦਾਂਗੇ। ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਉੱਪਰ ਕਬੂਤਰਾਂ ਕੋਲੇ ਤੇ ਖੋਲਦੇ ਆ, ਇਹ ਥੈਲਾ ਚੱਕ ਦਈਏ। ਤੇ ਪਾਣੀ ਦੇ ਝੱਕਰੇ ਕੱਢਦੇ ਸੀ ਆਪਾਂ ਨੇ ਤੌੜੀਆਂ ਬਾਹਰ।
ਤੇ ਹੁਣ ਇੱਧਰੋਂ ਵੀ ਥੈਲੇ ਚੱਕ ਦਿੰਦੇ ਆ ਉੱਪਰ। ਧੁੱਪ ਵਧੀਆ ਨਿਕਲੀ, ਲੱਗ ਲੂਗੀ ਹਵਾ। ਤੇ ਲੋ ਬਈ ਮਿੱਤਰੋ, ਤੇ ਹੁਣ ਚੱਲ ਕੇ ਜੰਦੇ ਜੁੰਦੇ ਖੋਲ ਕੇ ਦੰਦੇ ਆ ਕਬੂਤਰਾਂ ਨੂੰ ਦਵਾਈ ਪਾਣੀ ਜੜੀ ਬੂਟੀਆਂ। ਤੇ ਬੱਚੇ ਆਪਣੇ ਸਾਰੇ ਹੀ ਉਡਣ ਲੱਗ ਗਏ ਫਿਰਦੇ। ਤੇ ਖੋਲਦੇ ਆ ਜੰਦਾ। ਲੋ ਬਈ ਮਿੱਤਰੋ, ਖੁੱਲ ਗਿਆ ਇਹ ਤਾਂ। ਤੇ ਹੁਣ ਬਾਕੀ ਇੱਧਰੋਂ ਵੀ ਖੋਲ ਦਿੰਦੇ ਆ। ਧੁੱਪ ਵਧੀਆ ਜਾ ਰਹੀ ਆ ਅੰਦਰ, ਸੁੱਕ ਜੂ ਅੱਜ। ਤੇ ਬੱਚੇ ਆਪਣੇ ਛੋਟੇ ਬੱਚੇ ਵੀ ਉੱਡ ਗਏ, ਇਹ ਆਉਂਦੇ ਸਾਹਮਣੇ ਸਾਰੇ ਉੱਡ ਗਏ। ਤੇ ਹੁਣ ਦਿੰਦੇ ਆ ਇਹਨਾਂ ਨੂੰ ਲੱਸੀ ਦੂਸਰੇ ਗੁੱਡੇ ਵਾਲਿਆਂ ਨੂੰ। ਇੱਕ ਵਾਰ ਇੱਧਰੋਂ ਇਹਨਾਂ ਨੂੰ ਕੱਢ ਦਈਏ ਬਾਹਰ। ਤੇ ਬੈਠੀ ਹੈ ਕਬੂਤਰੀ ਅੰਡੇ ਦੇਣੇ ਨੂੰ, ਬਹਿ ਜਾ ਪੁੱਤ। ਤੇ ਇਹਨਾਂ ਨੂੰ ਛੱਡਦੇ ਆ ਇੱਥੇ। ਤੇ ਚੀਨੀ ਤੇ ਇਹਨੂੰ ਚਿੱਟੀਆਂ ਅੱਖਾਂ ਵਾਲੇ ਨੂੰ ਫੜ ਕੇ ਡੋਲੀ 'ਚ ਬੰਦ ਕਰ ਦਿੰਦੇ ਆ। ਚਲੋ ਵੀ ਮਿੱਤਰੋ, ਇਹਨੂੰ ਕਰਦੇ ਆ ਡੋਲੀ 'ਚ ਬੰਦ, ਮਿਲ ਜੂਗੀ ਇਹਦੇ ਨਾਲ। ਤੇ ਹੁਣ ਖੋਲਦੇ ਆ ਪੂਰੇ ਕਾਲੇ ਹੋਏ ਵੀ ਕਬੂਤਰ ਬਾਹਰ ਆਣੇ ਨੂੰ। ਲੋ ਜੀ, ਆ ਜਾਓ, ਆ ਗਏ ਆ ਬਾਹਰ, ਖਾਣ ਦੋ ਇਹਨਾਂ ਨੂੰ ਦਾਣੇ ਦੂਣੇ। ਓਕੇ ਰਿਪੋਰਟ ਹੈ ਕੰਮ। ਇੱਧਰ ਵਾਲਾ ਖੁੱਡਾ ਖੋਲ ਕੇ ਇਹਨਾਂ ਨੂੰ ਦਈਏ ਲੱਸੀ, ਬਾਲਟੀਆਂ ਕੱਢ ਦਈਏ ਬਾਹਰ। ਮੀਂਹ ਤਾਂ ਹੁਣ ਪੈ ਨਹੀਂ ਰਿਹਾ, ਓਕੇ ਰਿਪੋਰਟ ਹੈ। ਹੁਣ ਦਿੰਦੇ ਆ ਇਹਨਾਂ ਨੂੰ ਲੱਸੀ ਤੇ ਰੱਖ ਲਾਂਦੇ ਇੱਥੇ ਹੀ। ਇੱਕ ਇੱਕ ਕਰਕੇ ਫੜ ਕੇ ਸਾਰਿਆਂ ਨੂੰ ਦੇ ਦਾਂਗੇ। ਤੇ ਤਾਕੀ ਰਹਿਣ ਦਿੰਦੇ ਇੰਨਾ ਖੁੱਲੀ, ਬਸ ਕਬੂਤਰ ਨਾ ਬਾਹਰ ਨਿਕਲ ਜੇ ਕੋਈ, ਇਹ ਖਤਰਾ ਏ, ਹੋਰ ਤਾਂ ਕੋਈ ਦਿੱਕਤ ਨਹੀਂ। ਧੁੱਪ ਲੱਗ ਲੂਗੀ ਨਾਲੇ ਅੰਦਰ। ਲੋ ਬਈ ਮਿੱਤਰੋ, ਲੱਸੀ ਪਾ ਲਈ ਆਪਾਂ ਨੇ ਤੇ ਇੱਕ ਇੱਕ ਕਰਕੇ ਸਾਰਿਆਂ ਨੂੰ ਦੇ ਦਿੰਦੇ ਆ। ਸਭ ਤੋਂ ਪਹਿਲਾਂ ਦਵਾਂਗੇ ਇਹਨੂੰ, ਇੱਕ ਇੱਕ ਕਰਕੇ ਸਾਰਿਆਂ ਨੂੰ ਦੇ ਦਈਏ, ਫਿਰ ਦਿਖਾਉਂਦੇ ਆ ਤੁਹਾਨੂੰ। ਹਾਂਜੀ ਲੋ ਬਈ ਮਿੱਤਰੋ, ਇਹ ਕਬੂਤਰਾਂ ਨੂੰ ਸਾਰਿਆਂ ਨੂੰ ਲੱਸੀ ਦੇਤੀ ਆਪਾਂ ਨੇ। ਥੋੜ੍ਹੀ ਜਿਹੀ ਬਚ ਗਈ ਇੱਕ ਦੋ ਕਬੂਤਰ ਦੀ, ਇਹ ਉੱਧਰ ਦੇ ਦਿੰਦੇ ਆ ਇੱਕ ਅੱਧੀ ਜੋੜੀ ਨੂੰ ਕਿਸੇ ਨੂੰ ਵੀ ਫੜ ਕੇ। ਤੇ ਚੱਲਦੇ ਆ ਹੁਣ ਬਾਹਰ। ਲੋ ਬਈ ਮਿੱਤਰੋ, ਜਿਹੜੀ ਲੱਸੀ ਬਚੀ ਸੀ ਆਪਾਂ ਨੇ ਇਹ ਜੋੜੇ ਨੂੰ ਲਾਤੀ। ਤੇ ਹੁਣ ਰਹਿਣ ਦੋ ਇਹਨਾਂ ਨੂੰ ਬਾਹਰ। ਤੇ ਇੱਧਰ ਵਾਲਿਆਂ ਨੂੰ ਪਾਉਂਦੇ ਆ ਦਾਣੇ, ਬੱਚਿਆਂ ਨੂੰ ਚੋਗਾ ਦੇਣਾ ਹੋਊਗਾ। ਤੇ ਤਾਕੀ ਵੀ ਕਰ ਦਿੰਦੇ ਆ ਬੰਦ, ਇਹਨਾਂ ਨੂੰ ਬਹਿਣ ਦੋ ਅੰਦਰੇ।
ਦੇਖਦੇ ਹਾਂ, ਜਾਲ ਇੱਕ ਦਿਨ ਉੱਪਰ ਲਿਆਵਾਂਗੇ, ਇਹਨਾਂ ਨੂੰ ਵੀ ਧੁੱਪ ਲਵਾਵਾਂਗੇ ਕਬੂਤਰਾਂ ਨੂੰ, ਤੇ ਕਰਦੇ ਹਾਂ ਸੈਟਿੰਗ ਹੁਣ। ਜੇ ਦੋ ਕੁ ਦਿਨ ਧੁੱਪ ਨਿਕਲ ਗਈ, ਇਹਦੇ 'ਚ ਮਿੱਟੀ ਮੁੱਟੀ ਪਾਉਂਦੇ ਆ ਉੱਪਰ ਛੱਤ ਦੇ, ਤੇ ਕਰਦੇ ਆ ਸੈਟਿੰਗ ਓਕੇ। ਤੇ ਕਬੂਤਰ ਫਿਰਦੇ ਆ ਆਪਣੇ, ਛਤਰੀ ਤੇ ਬੰਨ੍ਹਦੀ ਆ ਇੱਕ, ਆ ਕੇ ਬੈਠ ਜੂਗੇ। ਫਿਰ ਚੱਲਦੇ ਆ ਨੀਚੇ। ਡੱਬਾ ਰਹਿ ਗਿਆ ਸੀ, ਡੱਬਾ ਚੱਕ ਲਈਏ, ਛੋਲੇ ਭਿਓ ਦਈਏ ਫਿਰ ਬੱਚਿਆਂ ਜੋਗੇ। ਲੋ ਵੀ ਮਿੱਤਰੋ, ਛੋਲੇ ਭਿਓਤੇ ਆ ਤੇ ਅੱਜ ਲਿਆਵਾਂਗੇ ਜੋੜਾ ਜਾ ਕੇ। ਬੱਚਿਆਂ ਲਈ ਛੋਲੇ ਭਿਓਤੇ ਆ ਤੇ ਜੋੜਾ ਵੀ ਲਿਆਵਾਂਗੇ ਅੱਜ ਜਾ ਕੇ, ਤੇ ਸਰਿੰਜ ਵੀ ਉਰੀ ਰੱਖਦੇ ਆ। ਅੱਜ ਇੱਕ ਨਵਾਂ ਜੋੜਾ ਲਿਆਵਾਂਗੇ। ਤੇ ਕਬੂਤਰ ਫਿਰਦੇ ਆਪਣੇ ਇਹ। ਓਕੇ ਰਿਪੋਰਟਾਂ। ਮਿੱਤਰੋ, ਛਤਰੀ ਬੰਨ੍ਹਤੇ ਆ ਕਬੂਤਰ, ਤੇ ਆਪਾਂ ਨੂੰ ਦੋ ਬੱਚਿਆਂ ਦਾ ਡਾਊਟ ਜਿਹਾ ਸੀ ਕਿਉਂਕਿ ਉਹ ਬੈਠ ਨਾ ਜਾਵੇ, ਨਵੇਂ ਉੜੇ ਵੇ, ਅੱਜ ਪਹਿਲੀ ਵਾਰ ਉੜੇ ਆ। ਇਹ ਆਉਂਦੇ ਆ ਦੋਨੋਂ ਬੱਚੇ ਜਿਹੜੇ ਜਾਂਦਾ ਜੁੱਟ ਜਾ, ਇਹਨਾਂ ਤੋਂ ਥੋੜਾ ਜਿਹਾ ਡਾਊਟ ਹੈ, ਇਹ ਪਹਿਲੀ ਵਾਰ ਉੜੇ ਆ। ਪਿੰਡ 'ਚ ਚਿੜੀ ਮਾਰ ਜ਼ਿਆਦਾ ਏ, ਕਿਤੇ ਤਾਰ ਲਵੇ, ਬਾਅਦ 'ਚ ਮੁੱਕਰ ਜਾਂਦੇ ਆ। ਫਿਰ ਦੇਖਦੇ ਆ, ਆ ਜਾਵੇ ਸਿੱਧੇ ਘਰ। ਉਹ ਆ ਜਾ, ਉਹ ਆ ਰਹੇ, ਇਹ ਆਉਂਦੇ, ਤਾਰ ਰਹੇ ਆ। ਦੇਖੋ ਉੱਧਰ ਦਬਦੇ ਆ ਕਬੂਤਰ ਬੱਚੇ। ਇੱਧਰ ਨੂੰ ਆਉਂਗੇ, ਭੜਕੀ ਮਾਰ ਕੇ ਤਾਰ ਲਈਏ ਇੱਕ ਵਾਰ। ਤੇ ਕਬੂਤਰ ਤਾਂ ਬੰਨਿਆ ਵਾ ਏ, ਫਿਰ ਚੱਲਦੇ ਆ ਨੀਚੇ ਜੀ। ਬਾਈ ਮਿੱਤਰੋ, ਤੇ ਪਾਤੇ ਆ ਕਬੂਤਰ ਜਾਲ 'ਚ ਧੁੱਪ 'ਚ, ਤੇ ਬੈਠਣ ਦੋ ਇਹਨਾਂ ਨੂੰ। ਛਤਰੀਆਂ ਖੜੀਆਂ ਏ, ਸੁਲਤਾਨ ਇਹ ਬੈਠਾ ਏ, ਤੇ ਬਾਕੀ ਕਬੂਤਰ ਉੱਡਦੇ ਆ, ਦੋ ਤਿੰਨ ਬੈਠ ਗਏ, ਇਹ ਬੈਠੇ। ਤੇ ਕੱਲ੍ਹ ਨੂੰ ਉਡਾਵਾਂਗੇ ਇਹ ਜਾਲ ਵਾਲੇ ਸਾਰੇ ਉਹ। ਤੇ ਹੁਣ ਚੱਲਦੇ ਆ ਉੱਪਰ, ਦਾਣੇ ਪਾ ਦਈਏ ਕਬੂਤਰਾਂ ਨੂੰ। ਹਾਂਜੀ, ਲੋ ਬਈ ਮਿੱਤਰੋ, ਦਾਣੇ ਪਾਤੇ ਆ, ਬੱਚਿਆਂ ਨੂੰ ਦੇ ਦੂੰਗਾ ਚੋਗਾ, ਤੇ ਬੱਚੇ ਨੂੰ ਛੱਡ ਦਿੰਦੇ ਆ ਬਾਹਰ, ਇੰਨਾ ਥੋੜਾ ਜਿਹਾ ਧੁੱਪ 'ਚ ਬੈਠ ਲੂਗਾ। ਲੋ ਜੀ, ਬੈਠ ਦੋ ਇੰਨਾ, ਇਹਨੂੰ ਲੱਗਣ ਦੋ ਧੁੱਪ, ਤੇ ਝੱਕਰੇ ਝੁੱਕਰੇ ਧੋ ਦਈਏ। ਲੋ ਬਈ ਮਿੱਤਰੋ, ਝੱਕਰੇ ਧੋ ਕੇ ਪਾਣੀ ਭਰ ਕੇ ਰੱਖਤੇ ਆ ਇਹ, ਤੇ ਬੱਚਿਆਂ ਨੂੰ ਦੇ ਦੂੰਗੇ ਚੋਗਾ। ਕਬੂਤਰ ਦਾਣੇ ਪਾਏ ਵੇ ਆ, ਤੇ ਇੱਕ ਸਾਈਡ ਦਾ ਝੱਕਰਾ ਰਹਿ ਗਿਆ, ਉਹਨੂੰ ਵੀ ਭਰ ਕੇ ਰੱਖ ਦਿੰਦੇ ਆ। ਇੱਧਰ ਵਾਲਾ ਰਹਿ ਗਿਆ, ਇਹਨੂੰ ਵੀ ਭਰ ਕੇ ਪਾਣੀ ਦਾ ਭਰ ਦਿੰਦੇ ਆ। ਨਹੀਂ ਚਲੋ ਸ਼ਾਮ ਨੂੰ ਇਹ ਭਰ ਦੂੰਗੇ ਇਹਨੂੰ, ਇਹਨੂੰ ਸ਼ਾਮ ਨੂੰ ਭਰ ਦਾਂਗੇ। ਤੇ ਜੋੜੀ ਇੱਕ ਚਿੱਟੀਆਂ ਅੱਖਾਂ ਵਾਲੇ ਦੀ ਤੇ ਆ ਚੀਨ ਚੀਨੀ ਕਬੂਤਰੀ ਦੀ ਇੱਧਰ ਛੱਡਤੀ, ਇਹਨਾਂ ਨੂੰ ਬਹਿਣ ਦਿਓ ਇੱਥੇ। ਚਲੋ ਨੀਚੇ।
ਲੋ ਜੀ, ਫੜ ਕੇ ਇਹਨਾਂ ਨੂੰ ਛੱਡਦੇ ਇੱਥੇ। ਇੱਕ ਜੋੜੀ ਇਹ ਛੱਡਤੀ ਇੱਧਰ, ਤੇ ਹੁਣ ਜਿਹੜਾ ਇੱਕ ਜੋੜੀ ਹੋਰ ਨਵੀਂ ਲਾਤੀ ਆਪਾਂ ਨੇ, ਤੇ ਇੱਕ ਜੋੜੀ ਲੈ ਕੇ ਆਵਾਂਗੇ। ਇਹ ਕਬੂਤਰੀ ਵੀ ਕੱਲ ਤੱਕ ਅੰਡਾ ਧਰ ਦੂਗੀ। ਤੇ ਇੱਕ ਜੋੜੀ ਇਹ ਲਾਤੀ ਝਾਲਰਾਂ ਵਾਲੀ ਅਤੇ ਰੱਤੇ ਦੀ। ਇਹਨਾਂ ਨੂੰ ਬਹਿਣ ਦੋ ਤੇ ਬੱਚੇ ਨੂੰ ਚੋਗਾ ਦਵਾ ਦਿੰਦੇ ਆ ਪਹਿਲਾਂ ਕਬੂਤਰੀ ਦੇ। ਇਹਨਾਂ ਨੂੰ ਛੱਡਦੇ ਇੱਥੇ ਤੇ ਰੱਤੇ ਨੂੰ ਕਰ ਦਿੰਦੇ ਅੰਦਰ। ਰੱਤੇ ਚੱਲ ਅੰਦਰ, ਤੇ ਚੋਗਾ ਦੇ ਦੂੰਗੀ ਬੱਚੇ ਨੂੰ। ਤੇ ਹੁਣ ਚੱਲਦੇ ਆਪਾਂ ਬਾਹਰ। ਤੇ ਲੋ ਵੀ ਮਿੱਤਰੋ, ਲਿਆਂਦਾ ਇਹ ਜੋੜਾ ਇਹ ਹੈ ਜੀ, ਕਰੋ ਚੈੱਕ। ਕਰਾਉਂਦੇ ਆ ਤੁਹਾਨੂੰ ਉੱਪਰ ਜਾ ਕੇ ਸ਼ੌਂਕ। ਆਪਾਂ ਹੁਣ ਗਏ ਵੇ ਸੀ ਮੁੰਡੇ ਕੋਲ, ਲਿਆਂਦਾ ਨਵਾਂ ਜੋੜਾ ਤੇ ਛੱਡਦੇ ਆ ਇਹਨੂੰ ਖੁੱਡੇ 'ਚ। ਇਹ ਬਾਬੇ ਕਬੂਤਰੀ ਹੈ, ਪੈਰਾਂ ਤੇ ਡੱਕੇ, ਮੌਜੀ ਤੇ ਜਰਦੀ, ਠੀਕ ਹੈ। ਤੇ kabbotar ਹੈਗਾ ਇਹ ਕਾਲਾ kabbotar ਇਹ ਹੈ। ਤੇ ਕਰੋ ਚੈੱਕ, ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਿਆ ਜੋੜਾ। ਤੇ ਛੱਡ ਦਿੰਦੇ ਆ, ਲੱਗਿਆ ਲਗਾਇਆ ਜੋੜਾ ਏ। ਤੇ ਲੋ ਬਾਈ ਮਿੱਤਰੋ, ਹੁਣ ਛੱਡਦੇ ਆ ਇਹਨੂੰ ਤੱਕੀ ਖੋਲ ਕੇ ਤੇ ਜਾਣ ਦੋ। ਲੋ ਜੀ, ਗਿਆ ਬਾਬਿਓ। ਤੇ ਇਹ ਹੈ ਜੀ ਜੋੜਾ, ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਿਆ। ਤੇ ਛੱਡ ਤੇ ਆਏ ਆਪਾਂ ਨੇ। ਹਾਂਜੀ ਬਾਈ ਮਿੱਤਰੋ, ਚੱਕਰੇ ਸੁੱਕਣੇ ਪਾਏ ਵੇ ਆ ਤੇ ਖੁੱਡੇ ਧੁੱਪ ਧੱਪ ਲੱਗ ਲੂਗੀ। ਇਹ kabbotar ਕਰਾਂਗੇ ਲੇਟ ਬੰਦ ਇਹ kabbotar ਸਾਰੇ। ਤੇ ਉੱਪਰ ਵਾਲਿਆਂ ਨੂੰ ਚੱਲ ਕੇ ਹੁਣ ਦਾਣੇ ਪਾ ਦਿੰਦੇ ਆ, ਇਹਨਾਂ ਨੂੰ ਬਹਿਣ ਦੋ ਇਹਨਾਂ ਧੁੱਪਾਂ 'ਚ। ਉੱਪਰ ਤੋਂ ਬਾਬੇ ਪਹਿਲਾਂ ਡੱਬਾ ਲੈ ਆਈਏ ਦਾਣੇ ਵਾਲਾ, ਤੇ ਫਿਰ ਪਾਉਂਦੇ ਆ ਦਾਣੇ ਇਹਨਾਂ ਨੂੰ, ਉੱਪਰ ਵਾਲੇ ਕਬੂਤਰਾਂ ਨੂੰ ਇਹ। ਤੇ ਇੱਕ ਬੜਾ kabbotar ਉੜਿਆ ਵਾ ਤਾ, ਆ ਫਿਰਦਾ ਆ ਫਿਰਦਾ ਆ ਜਾਂਦਾ, ਉਹੀ ਹੈ ਬੜਾ kabbotar ਆਪਣਾ ਉੱਡਣ ਵਾਲਾ। ਤੇ ਪਿੰਜਰਾ ਵੀ ਨੀਚੇ ਲੈ ਜਾਂਗੇ ਤੇ ਡੱਬਾ ਚੱਕ ਲਈਏ ਦਾਣਿਆਂ ਦਾ, ਲੈ ਚੱਲੀਏ ਨੀਚੇ ਨੂੰ। ਦੋਨੋਂ ਡੱਬੇ, ਇੱਕ 'ਚ ਗੁੱਲੀ ਡੰਡਾ ਪਾ ਲਿਆਵਾਂਗੇ, ਇੱਕ 'ਚ ਮਿਕਸ ਦਾਣਾ ਲਿਆਵਾਂਗੇ। ਤੇ ਉਹ ਫਿਰਦਾ, ਤੇ ਚੱਲਦੇ ਆ ਹੁਣ ਨੀਚੇ। ਬਈ ਮਿੱਤਰੋ, ਮਿੱਟੀ ਲਿਆਏ, ਬਸ ਖਤਮ ਹੋ ਗਈ, ਆਹੀ ਤੇ ਸੀ। ਤੇ ਦਾਣੇ ਲਿਆਂਦੇ ਤੇ ਪਹਿਲਾਂ ਪਾ ਦਈਏ ਇਹਨਾਂ ਨੂੰ ਮਿੱਟੀ ਕਬੂਤਰਾਂ ਨੂੰ।
ਬਣਾਈ ਵੀ ਮਿੱਟੀ ਹੈ ਜਿਹੜੀ ਇਹ ਉਹ ਹੈ, ਅੱਧੀ ਕੁ ਇੱਧਰ ਪਾ ਦਿੰਦੇ ਆ, ਬਸ ਇੱਧਰ ਇੰਨੀ ਕੁ ਪਾਤੀ ਤੇ ਬਾਕੀ ਦੀ ਇਹ ਸਾਰੀ ਉੱਧਰ ਪਾ ਦਾਂਗੇ ਇੱਧਰ ਵਾਲੇ ਖੁੱਡੇ 'ਚ। ਲੋ ਪੁੱਤ ਖਾ ਲਓ। ਤੇ ਕਬੂਤਰ ਬੈਠੇ ਆ, ਡੰਡੇ ਲਾਤੇ ਆਪਾਂ ਨੇ। ਤੇ ਲੋ ਬਈ ਖਾਣ ਦੋ ਇਹਨਾਂ ਨੂੰ ਮਿੱਟੀ। ਇੱਧਰ ਵਾਲੇ ਕਬੂਤਰ ਤਾਂ ਲੱਗ ਗਏ ਖਾਣ, ਖਾਣ ਦੋ ਇਹਨਾਂ ਨੂੰ। ਤੇ ਫਿਰ ਪਾਉਂਦੇ ਆ ਦਾਣੇ ਟਰੇ 'ਚ। ਇੱਧਰ ਵਾਲੇ ਕਬੂਤਰਾਂ ਨੂੰ ਪਾ ਦਿੰਦੇ ਪਹਿਲਾਂ, ਬੜਿਆਂ ਨੂੰ ਕਬੂਤਰਾਂ ਵਾਲੀ ਸਾਈਡ ਪਾ ਦਿੰਦੇ, ਜੋੜੀਆਂ ਨੂੰ ਪਾਵਾਂਗੇ ਬਾਅਦ 'ਚ। ਤੇ ਲਓ ਬਈ ਮਿੱਤਰੋ, ਬਿਲਕੁਲ ਬਰੀਕ ਦਾਣਾ ਏ, ਓਕੇ ਰਿਪੋਰਟ ਹੈ ਕੰਮ। ਲੋ ਆਓ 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 ਆਓ। ਲੋ ਵੀ ਮਿੱਤਰੋ, ਰੱਖਦੇ ਆ ਇਹਨਾਂ ਨੂੰ ਦਾਣਾ ਤੇ ਖਾਣ ਦੋ। ਤੇ ਹੁਣ ਪਾਣੀ ਵੀ ਪਾ ਦਈਏ ਲਗੇ ਹੱਥ, ਰੱਖ ਦਈਏ ਚੱਕਰਾ ਪਹਿਲਾਂ ਇਹਨਾਂ ਨੂੰ। ਤੇ ਲੋ ਬਈ ਮਿੱਤਰੋ, ਤੇ ਰੱਖਦੇ ਆ ਪਾਣੀ ਭਰ ਦਈਏ ਹੁਣ। ਤੇ ਲੋ ਬਈ ਮਿੱਤਰੋ, ਤਾਜ਼ੇ ਪਾਣੀ ਦੀ ਬਾਲਟੀ ਭਰਦੀ ਆ ਤੇ ਚੱਕ ਕੇ ਹੁਣ ਪਾਉਂਦੇ ਆ ਪਾਣੀ ਅੰਦਰੋਂ ਭਰ ਕੇ। ਹੁਣ ਦੋ ਦਿਨ ਪਾਣੀ ਪਾਣੇ ਦੀ ਲੋੜ ਨਹੀਂ, ਦੋ ਦਿਨ ਬਾਅਦ ਚੱਕਰਾ ਧੋ ਦਈਦਾ ਏ। ਤੇ ਦੋ ਦਿਨ ਪਾਣੀ ਮੁੱਕਦਾ ਨਹੀਂ ਕਿਉਂਕਿ ਕਬੂਤਰ ਘੱਟ ਹੈ ਖੁੱਡਿਆਂ 'ਚ। ਓਕੇ, ਵਧੀਆ ਕੰਮ ਹੈ। ਤੇ ਲੋ ਵੀ ਮਿੱਤਰੋ, ਇਹ ਵੀ ਧੋ ਕੇ ਢੱਕਣ ਰੱਖ ਦਿੰਦੇ ਆ ਉੱਪਰ। ਤੇ ਲੋ ਜੀ, ਖਾਣ ਦੋ ਇਹਨਾਂ ਨੂੰ ਦਾਣੇ। ਤੇ ਇੱਧਰ ਕਬੂਤਰ ਦਿਖਾ ਦਈਏ ਤੁਹਾਨੂੰ ਇੱਕ ਵਾਰ। ਇੱਧਰ ਇਹ ਕਬੂਤਰ ਹੈ, ਬੈਠੇ ਆਰਾਮ ਤੇ, ਡੱਕੇ ਸੈੱਟ ਕਰ ਦਈਏ ਫੰਗ ਇਹਨਾਂ ਦੇ ਤੇ ਅੰਡੇ ਦੇ ਦੂਗੀ ਕਬੂਤਰੀ। ਤੇ ਲੋ ਬਈ ਮਿੱਤਰੋ, ਇਹ ਹੈ ਕਬੂਤਰ, ਓਕੇ ਰਿਪੋਰਟਾਂ, ਇੱਟ ਕੁੱਟ ਦਾਂਗੇ। ਤੇ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਖੋਲ੍ਹ ਤੇ ਰੱਤੇ ਤੇ ਇਹਦਾ ਵੀ ਜੋੜਾ ਝਾਲਰਾਂ ਵਾਲੀ ਦਾ, ਤੇ ਲੈਣ ਦੋ ਇਹਨੂੰ ਬਾਬੇ ਨਜ਼ਾਰੇ। ਤੇ ਕਰਦੇ ਹਾਂ ਆਪਾਂ ਆਪਣੀ ਵੀਡੀਓ the and ਇੱਥੇ।